ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ, ਜਿਨ੍ਹਾਂ ਦੀ ਬਾਣੀ ਚੱਲ ਰਹੀ ਹੈ ਆਸਾ ਰਾਗ ਦੇ ਵਿੱਚ ਮਹਾਰਾਜ ਜੀ ਦੇ ਦਸਵੇਂ ਸ਼ੰਤ ਆਰੰਭ ਹੁੰਦੇ ਹਨ। ਆਪਣੀ ਰਸਨਾ ਤੋਂ ਸਤਿਗੁਰੂ ਜੀ ਪੰਚਮ ਪਾਤਸ਼ਾਹ ਜੀ ਭਾਈ ਇਸ ਸ਼ੰਤ ਦੀ ਆਰੰਭਤਾ ਕਰਦੇ ਹਨ ਜੀ। ਆਸਾ ਮਹੱਲਾ ਪੰਜਵਾਂ, ਸ਼ੰਤ ਘਰ ਸਤਵਾਂ। ਪਾਤਸ਼ਾਹ ਜੀ ਆਸਾ ਰਾਗ ਵਿੱਚ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਹੈ। ਸ਼ੰਤ ਦੇ ਰੂਪ ਵਿੱਚ ਮਹਾਰਾਜ ਜੀ ਇਹ ਬਾਣੀ ਨੂੰ ਉਚਾਰਨ ਕਰਦੇ ਹਨ। ਸਤਵੇਂ ਘਰ ਸੁਰਤਾਲ ਦੇ ਵਿੱਚ ਗਾਉਣ ਦੀ ਹਦਾਇਤ ਕਰਦੇ ਹਨ। ਮੰਗਲਾਚਰਨ ਕਰਦੇ ਹੋਏ ਮਹਾਰਾਜ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਲੀ ਪੂਰਨ ਪਰਮਾਤਮਾ ਅਕਾਲ ਪੁਰਖ ਪਰਮੇਸ਼ਰ ਇੱਕ ਸਰੂਪ ਹੈ। ਇੱਕੋ ਹੀ ਸਾਰੇ ਬ੍ਰਹਮੰਡ ਸ੍ਰਿਸ਼ਟੀ ਦਾ ਉਹ ਪਰਮੇਸ਼ਰ ਮਾਲਕ ਹੈ। ਮੂਰਤ ਸਤ ਸਰੂਪ ਹੈ, ਉਹ ਸਤਕਾਲ ਤੋਂ ਪਰੇ ਹੈ। ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੇ ਨਾਲ ਪਰਮੇਸ਼ਰ ਦੀ ਪ੍ਰਾਪਤੀ ਹੈ ਜੀ। ਸ਼ਲੋਕ। ਸੁਭ ਚਿੰਤਨ ਗੋਵਿੰਦ ਰਮਨ, ਨਿਰਮਲ ਸਾਧੂ ਸੰਗ। ਨਾਨਕ ਨਾਮ ਨਾ ਵਿਸਰੋ, ਇਕ ਘੜੀ ਕਰ ਕਿਰਪਾ ਭਗਵੰਤ। ਮਹਾਰਾਜ ਜੀ ਇਹ ਸ਼ੰਤ ਦੀ ਸ਼ਲੋਕ ਤੋਂ ਆਰੰਭਤਾ ਕਰਦੇ ਹਨ। ਸਤਿਗੁਰੂ ਜੀ ਪਹਿਲੋਂ ਸ਼ਲੋਕ ਉਚਾਰਨ ਕਰਦੇ ਹਨ, ਬਚਨ ਕਰਦੇ ਹਨ। ਸੁਭ ਚਿੰਤਨ ਗੋਵਿੰਦ ਰਮਨ, ਨਿਰਮਲ ਸਾਧੂ ਸੰਗ, ਨਾਨਕ ਨਾਮ ਨਾ ਵਿਸਰੋ, ਇਕ ਘੜੀ ਕਰ ਕਿਰਪਾ ਭਗਵੰਤ।
ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਕਿਸ ਤਰ੍ਹਾਂ ਦਾ ਸ਼ੁਭ ਚਿੰਤਨ ਹੋਣਾ ਚਾਹੀਦਾ ਮਨ ਦੇ ਵਿੱਚ। ਤੇ ਮਹਾਰਾਜ ਜੀ ਇਸ ਪ੍ਰਥਾਏ ਬਚਨ ਕਰਦੇ ਹਨ, ਜਦੋਂ ਗੁਰਸਿੱਖ ਪਿਆਰੇ ਸੰਗਤਾਂ ਨੇ, ਸਿੰਘਾਂ ਨੇ ਬਚਨ ਕੀਤੇ, ਮਹਾਰਾਜ ਜੀ ਉਹ ਕਿਸੇ ਤਰ੍ਹਾਂ ਦਾ ਉਸਦਾ ਚਿੰਤਨ ਹੋਣਾ ਚਾਹੀਦਾ ਪਰਮੇਸ਼ਰ ਦਾ, ਤੁਸੀਂ ਆਪ ਕਿਰਪਾ ਕਰਕੇ ਦੱਸਣਾ ਕਰੋ। ਤੇ ਮਹਾਰਾਜ ਜੀ ਇਹ ਸ਼ਲੋਕ ਉਚਾਰਨ ਕਰਦੇ ਹਨ, ਸ਼ੁਭ ਚਿੰਤਨ ਗੋਬਿੰਦ ਰਮਨ ਨਿਰਮਲ ਸਾਧੂ ਸੰਗ। ਮਹਾਰਾਜ ਜੀ ਕਹਿੰਦੇ ਸ਼ੁਭ ਬੋਲਾਂ ਦੇ ਨਾਲ ਉਹਦਾ ਚਿੰਤਨ ਕਰਨਾ ਚਾਹੀਦਾ। ਗੋਬਿੰਦ ਹਰੀ ਦਾ ਮਾਲਕ ਪ੍ਰਭੂ, ਮਹਾਰਾਜ ਜੀ ਕਹਿੰਦੇ ਉਹੀ ਸਮਾਂ ਨਿਰਮਲ ਹੈ ਜਿਹਦੇ ਵਿੱਚ ਸਾਧ ਸੰਗਤ ਕੀਤੀ ਜਾਵੇ, ਉਹਦਾ ਚਿੰਤਨ ਕੀਤਾ ਜਾਵੇ, ਮਨ ਦੇ ਰਾਹੀਂ ਉਹਨੂੰ ਚੇਤੇ ਕੀਤਾ ਜਾਵੇ, ਮਨ ਦੇ ਵਿੱਚ ਉਹਨੂੰ ਵਸਾ ਕੇ ਉਹਦੀ ਨਿਰਮਲ ਸੰਗਤ ਵਿੱਚ ਮਹਾਰਾਜ ਜੀ ਕਹਿੰਦੇ ਉਹਦੀ ਉਸਤਤ ਗਾਇਨ ਕੀਤੀ ਜਾਵੇ, ਉਹਦਾ ਸੰਗ ਕੀਤਾ ਜਾਵੇ। ਨਾਨਕ ਨਾਮ ਨਾ ਵਿਸਰ ਇੱਕ ਘੜੀ ਕਰ ਕਿਰਪਾ ਭਗਵੰਤ। ਤੇ ਮਹਾਰਾਜ ਜੀ ਕਹਿੰਦੇ ਇੱਕ ਘੜੀ ਵੀ ਉਹਦੇ ਤੋਂ ਰਹਿਣਾ ਨਾ ਹੋਵੇ। ਨਾਨਕ ਨਾਮ ਨਾ ਵਿਸਰੋ ਇੱਕ ਘੜੀ ਕਰ ਕਿਰਪਾ ਭਗਵੰਤ। ਮਹਾਰਾਜ ਜੀ ਕਹਿੰਦੇ ਤੁਹਾਡੇ ਨਾਮ ਨੂੰ ਕਦੀ ਵੀ ਵਿਸਾਰੀਏ ਨਾ, ਇੱਕ ਨਿਮਖ ਵੀ ਤੁਹਾਡੇ ਨਾਮ ਤੋਂ ਰਹਿਣਾ ਨਾ ਹੋਵੇ। ਮੇਰਾ ਮਹਾਰਾਜ ਜੀ ਕਹਿੰਦੇ ਤੁਹਾਡੇ ਨਾਮ ਤੋਂ ਬਿਨਾਂ ਰਹਿਣਾ ਨਹੀਂ ਹੈ। ਨਾਨਕ ਨਾਮ ਨਾ ਵਿਸਰੋ ਇੱਕ ਘੜੀ ਕਰ ਕਿਰਪਾ ਭਗਵੰਤ। ਤੁਸੀਂ ਕਿਰਪਾ ਕਰ ਦਵੋ ਕਿ ਤੁਹਾਡੇ ਨਾਮ ਨਾਲ ਜੁੜਿਆ ਰਹਾਂ। ਸ਼ੰਤ ਸ਼ੰਤ ਦੀ ਮਹਾਰਾਜ ਜੀ ਰਮਤਾ ਕਰਦੇ ਹਨ, ਭਿੰਨੀ ਰੈਨੜੀਐ ਚਮਕਨ ਤਾਰੇ, ਜਾਗੈ ਸੰਤ ਜਨਾ ਮੇਰੇ RAM ਪਿਆਰੇ। ਇੱਥੇ ਸ਼ਬਦ ਦੀ ਰਮਤਾ ਕਰਦੇ ਹਨ ਮਹਾਰਾਜ ਜੀ ਤੇ ਬਚਨ ਕਰਦੇ ਹਨ, ਭਿੰਨੀ ਰੈਨੜੀਏ ਚਮਕਨ ਤਾਰੇ। ਭਿੰਨਾ ਸਮਾਂ ਕਿਹੜਾ ਹੁੰਦਾ ਹੈ? ਮਹਾਰਾਜ ਜੀ ਕਹਿੰਦੇ ਉਹ ਸਮਾਂ ਜਿਹੜਾ ਭਿੰਨੀ ਭਿੰਨੀ ਰੁੱਤ ਅੰਮ੍ਰਿਤ ਵੇਲੇ ਦਾ, ਜਿਸ ਵੇਲੇ ਉਸ ਮੌਸਮ ਦੇ ਵਿੱਚ ਅੰਮ੍ਰਿਤ ਵੇਲੇ ਭਿੰਨੀ ਭਿੰਨੀ ਤਰੇਲ ਪੈਂਦੀ ਹੈ, ਉਹਨੂੰ ਭਿੰਨਾ ਸਮਾਂ ਮੰਨਿਆ ਜਾਂਦਾ ਹੈ। ਅੰਮ੍ਰਿਤ ਵੇਲੇ ਜਦੋਂ ਗੁਰੂ ਦੇ ਪਿਆਰੇ ਸਿੰਘ ਉੱਠਦੇ ਹਨ ਤੇ ਉਹ ਸਮਾਂ ਐਸਾ ਹੁੰਦਾ ਹੈ ਭਿੰਨੀ ਰੁੱਤ ਦਾ, ਜਿਸ ਵੇਲੇ ਤਰੇਲ ਦੀਆਂ ਬੂੰਦਾਂ ਪੈਂਦੀਆਂ ਹਨ, ਮਿੱਠੀ ਰੁੱਤ ਹੁੰਦੀ ਹੈ ਭਿੰਨੀ ਰੁੱਤ, ਤੇ ਆਕਾਸ਼ ਦੇ ਵਿੱਚ ਤਾਰੇ ਚਮਕਦੇ ਹਨ। ਤੇ ਮਹਾਰਾਜ ਜੀ ਉਦਾਹਰਨ ਲੈਂਦੇ ਨੇ ਸਾਨੂੰ ਜੀਵਾਂ ਨੂੰ ਸਮਝਾਉਣ ਵਾਸਤੇ, ਕਹਿੰਦੇ ਸਤਿਪੁਰਸ਼ ਇਸੇ ਤਰ੍ਹਾਂ ਹੀ ਉਹਨਾਂ ਦਾ ਮਨ ਭਿੰਨਿਆ ਜਾਂਦਾ। ਕਾਹਦੇ ਨਾਲ? ਸ਼ੁਭ ਗੁਣਾਂ ਰੂਪੀ ਮਹਾਰਾਜ ਜੀ ਕਹਿੰਦੇ ਤਰੇਲ ਦੇ ਨਾਲ ਮਨ ਜਿਹੜਾ ਉਹਦੇ ਵਿੱਚ ਜੁੜ ਜਾਂਦਾ। ਭਿੰਨੀ ਰਹਿਣਨੀਏ ਚਮਕਣ ਤਾਰੇ, ਜਿਵੇਂ ਇੱਕ ਭਿੰਨੀ ਰਾਤ ਦਾ ਆਨੰਦ ਹੁੰਦਾ, ਉਹਦੇ ਵਿੱਚ ਭਿੰਨੀ ਭਿੰਨੀ ਮਿੱਠੀ ਮਿੱਠੀ ਜਿਹੜੀ ਹੈ ਤਰੇਲ ਪੈਂਦੀ ਹੈ ਤੇ ਤਾਰੇ ਚਮਕਦੇ ਨੇ, ਉਹ ਆਨੰਦ ਵੱਖਰਾ ਹੁੰਦਾ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਸਤਿਪੁਰਸ਼ਾਂ ਦੇ ਹਿਰਦੇ ਵਿੱਚ ਸੇਜ ਵਿਛੀ ਹੁੰਦੀ ਹੈ। ਜਾਗੇ ਸੰਤ ਜਨਾ ਮੇਰੇ RAM ਪਿਆਰੇ। ਮਹਾਰਾਜ ਜੀ ਕਹਿੰਦੇ ਸਤਿਪੁਰਸ਼ ਸਦਾ ਹੀ ਸੁਚੇਤ ਰਹਿੰਦੇ ਹਨ। ਕਹਿੰਦੇ ਸੰਤ ਜਨਾ ਮੇਰੇ RAM ਪਿਆਰੇ, ਜਿਹੜੇ RAM ਨੂੰ ਜਪਣ ਵਾਲੇ ਹਨ, ਗੁਰਮੁਖ ਜਨ ਭਗਤ ਜਨ, ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਉਹ ਮਨ ਪੱਖੋਂ ਆਤਮਾ ਪੱਖੋਂ ਜਾਗਦੇ ਰਹਿੰਦੇ ਹਨ, ਸੁਚੇਤ ਰਹਿੰਦੇ ਹਨ। ਉਹ ਆਲਸੀ ਨਹੀਂ ਹੁੰਦੇ ਆਪਣੀ ਤਰ੍ਹਾਂ ਕਿ ਸਦਾ ਹੀ ਸੁੱਤੇ ਰਹਿਣਾ, ਆਲਸ ਕਰਨਾ, ਉਹਨੂੰ ਵਿਸਾਰ ਦੇਣਾ, ਭੁੱਲ ਜਾਣਾ। ਤੇ ਮਹਾਰਾਜ ਜੀ ਕਹਿੰਦੇ ਉਹ ਤਾਂ ਸਦਾ ਹੀ ਜਾਗਦੇ ਰਹਿੰਦੇ ਹਨ, ਸੁਚੇਤ ਰਹਿੰਦੇ ਹਨ। ਜਾਗੇ ਸੰਤ ਜਨਾ ਮੇਰੇ RAM ਪਿਆਰੇ। ਮਹਾਰਾਜ ਜੀ ਕਹਿੰਦੇ ਉਹ RAM ਦੇ ਪਿਆਰੇ ਸਦਾ ਹੀ ਉਹਦੇ ਪਿਆਰ ਦੇ ਵਿੱਚ ਜਾਗਦੇ ਰਹਿੰਦੇ ਨੇ। RAM ਪਿਆਰੇ ਸਦਾ ਜਾਗਹਿ, ਨਾਮ ਸਿਮਰੈ ਅਨਦਿਨੋ। ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਜਾਗਦੇ ਹਨ। ਮਹਾਰਾਜ ਜੀ ਕਹਿੰਦੇ RAM ਦੇ ਪਿਆਰੇ ਭਗਤ ਜਨ, ਗੁਰਮੁਖ ਜਨ, ਉਹਨੂੰ ਜਪਣ ਵਾਲੇ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦੇ ਹਿਰਦੇ ਵਿੱਚ ਸਦਾ ਹੀ ਉਤਸ਼ਾਹ ਬਣਿਆ ਰਹਿੰਦਾ, ਸਦਾ ਹੀ ਮਨ ਪੱਖੋਂ ਜਾਗਦੇ ਹਨ, ਸੁਚੇਤ ਰਹਿੰਦੇ ਹਨ, ਦਿਨ ਰਾਤ ਹੀ ਧਿਆਉਂਦੇ ਹਨ। ਨਾਮ ਸਿਮਰੇ ਅਨ ਦਿਨੋਂ, ਅਨ ਦਿਨ ਤੋਂ ਭਾਵ ਦਿਨ ਰਾਤ। ਮਹਾਰਾਜ ਜੀ ਕਹਿੰਦੇ ਉਹਨਾਂ ਦੇ ਹਿਰਦੇ ਵਿੱਚ ਸਦਾ ਹੀ ਜਾਗਣ ਬਣਿਆ ਰਹਿੰਦਾ, ਦਿਨ ਰਾਤ ਹੀ ਉਹਨਾਂ ਦੇ ਹਿਰਦੇ ਵਿੱਚ ਨਾਮ ਦੀ ਧੁਨ ਲੱਗੀ ਰਹਿੰਦੀ ਹੈ, ਮਨ ਸੁਚੇਤ ਰਹਿੰਦਾ, ਮਨ ਜਾਗਦਾ ਰਹਿੰਦਾ। ਅਸੀਂ ਤਾਂ ਸੁੱਤੇ ਰਹਿੰਦੇ ਹਾਂ ਨਾ ਮਨ ਪੱਖੋਂ ਸਦਾ ਹੀ, ਉਹਦੇ ਨਾਲ ਟੁੱਟੇ ਰਹਿੰਦੇ ਹਾਂ। ਜਿਹੜੇ ਸੁਚੇਤ ਰਹਿੰਦੇ ਹਨ ਉਹ ਸਦਾ ਹੀ ਜਾਗਦੇ ਹਨ ਤੇ ਉਹਨਾਂ ਦੇ ਘਰ ਵਿੱਚ ਚੋਰੀ ਨਹੀਂ ਹੁੰਦੀ। ਜੇ ਬਾਹਰ ਪੱਖੋਂ ਲਾਈਏ ਨਾ, ਸੁਚੇਤ ਰਹਿੰਦੇ ਹਨ ਜਿਹੜੇ, ਚੌਂਕੀਦਾਰ ਹੁੰਦਾ ਨਾ, ਆਵਾਜ਼ ਮਾਰਦਾ, ਭਾਈ ਜਾਗਦੇ ਰਹੋ, ਸੁਚੇਤ ਰਹੋ, ਕੋਈ ਚੋਰੀ ਨਾ ਕਰਕੇ ਲੈ ਜਾਵੇ। ਉਹ ਜਾਗ ਕੇ ਸੁਚੇਤ ਕਰਕੇ ਚਲਾ ਜਾਂਦਾ ਹੈ। ਪਰ ਅਸੀਂ ਆਲਸੀ ਹੁੰਦੇ ਹਾਂ, ਅਸੀਂ ਜਾਗਦੇ ਨਹੀਂ, ਅਸੀਂ ਸੁਚੇਤ ਨਹੀਂ ਰਹਿੰਦੇ, ਤਾਂ ਚੋਰੀ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਇਹ ਮਨ ਨੂੰ ਜਗਾਉਂਦੀ ਹੈ ਬਾਣੀ। ਪਰ ਜਿਹੜੇ ਸੁਚੇਤ ਹੋ ਜਾਂਦੇ ਹਨ ਉਹ ਜਾਗ ਜਾਂਦੇ ਹਨ, ਪਰ ਜਿਹੜੇ ਸੁੱਤੇ ਰਹਿ ਜਾਂਦੇ ਹਨ ਉਹਨੂੰ ਕਾਮ, ਕ੍ਰੋਧ, ਲੋਭ ਵਰਗੇ ਠੱਗ ਠੱਗ ਕੇ ਲੈ ਜਾਂਦੇ ਹਨ ਤੇ ਕੁਛ ਬਚਦਾ ਨਹੀਂ ਪੱਲੇ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਗੁਰਮੁਖ ਜਨ ਸੁਚੇਤ ਰਹਿੰਦੇ ਹਨ, ਉਹ ਇਸ ਮਨ ਨੂੰ ਨਾਮ ਦੇ ਨਾਲ ਜੋੜ ਕੇ ਰੱਖਦੇ ਹਨ। ਦਿਨ ਰਾਤ ਉਹਨਾਂ ਦੇ ਹਿਰਦੇ ਵਿੱਚ ਸੱਚੇ ਨਾਮ ਦੀ ਧੁਨ ਲੱਗੀ ਰਹਿੰਦੀ ਹੈ, ਛਿੜੀ ਰਹਿੰਦੀ ਹੈ। ਚਰਨ ਕਮਲ ਧਿਆਨ ਹਿਰਦੈ, ਪ੍ਰਭ ਵਿਸਰ ਨਾਹੀ ਇੱਕ ਖਿਨ। ਮਹਾਰਾਜ ਜੀ ਕਹਿੰਦੇ ਕੋਮਲ ਚਰਨਾਂ ਨਾਲ ਉਹਨਾਂ ਦਾ ਧਿਆਨ ਜੁੜਿਆ ਰਹਿੰਦਾ ਹੈ।
ਚਰਨ ਕਮਲ ਜਿਹੜੇ ਕੰਬਲ ਦੀ ਤਰ੍ਹਾਂ ਕੋਮਲ ਮਹਾਰਾਜ ਦੇ ਚਰਨ ਹਨ। ਕੰਬਲ ਕੋਮਲ ਤਾਂ ਹੁੰਦਾ ਨਾ ਫੁੱਲ, ਇਸੇ ਤਰ੍ਹਾਂ ਉਹਦੇ ਚਰਨ ਕਮਲ ਹਨ। ਉਹ ਕੋਮਲ ਚਰਨਾਂ ਦੇ ਨਾਲ ਪ੍ਰੇਮ ਕਰਦੇ ਹਨ, ਉਹਨਾਂ ਦਾ ਧਿਆਨ ਧਰਦੇ ਹਨ। ਪ੍ਰਭ ਵਿਸਰ ਨਾਹੀ, ਇੱਕ ਵੀ ਛਿਨ ਪਾਤਰ ਵੀ ਉਹਦੇ ਤੋਂ ਵਿਸਰਦੇ ਨਹੀਂ, ਦੂਰ ਨਹੀਂ ਹੁੰਦੇ। ਉਹਨਾਂ ਦੇ ਚਰਨ ਕਮਲਾਂ ਦੇ ਨਾਲ ਹੀ ਮਨ ਵਿੱਝਿਆ ਰਹਿੰਦਾ, ਜੁੜਿਆ ਰਹਿੰਦਾ। ਤਜ ਮਾਨ ਮੋਹ ਵਿਕਾਰ ਮਨ ਕਾ, ਕਲ ਮਲਾ ਦੁਖ ਜਾਰੇ। ਤੇ ਮਹਾਰਾਜ ਜੀ ਕਹਿੰਦੇ ਫਿਰ ਇਸ ਤਰ੍ਹਾਂ ਵਰਤਦਾ, ਕਹਿੰਦੇ ਉਹਨਾਂ ਦਾ ਮਾਣ ਤਜਿਆ ਜਾਂਦਾ, ਖਤਮ ਹੋ ਜਾਂਦਾ। ਤਜ ਮਾਣ, ਮਾਣ ਨੂੰ ਤਿਆਗ ਦਿੰਦੇ ਆ, ਹਉਮੈ ਨੂੰ, ਹੰਕਾਰ ਨੂੰ। ਮਹਾਰਾਜ ਜੀ ਕਹਿੰਦੇ ਉਹਨਾਂ ਦੀ ਬਿਰਤੀ ਚੇਂਜ ਹੋ ਜਾਂਦੀ ਹੈ। ਜਦੋਂ ਉਹ ਚਰਨ ਕਮਲਾਂ ਦੇ ਨਾਲ ਧਿਆਨ ਧਾਰਦੇ ਹਨ, ਇੱਕੋ ਨਾਲ ਜੁੜ ਜਾਂਦੇ ਹਨ, ਤੇ ਮਹਾਰਾਜ ਜੀ ਕਹਿੰਦੇ ਮਾਣ ਤਜ ਦਿੰਦੇ ਹਨ, ਛੱਡ ਦਿੰਦੇ ਹਨ, ਮੋਹ ਵਿਸਾਰ ਦਿੰਦੇ ਹਨ। ਮੋਹ ਵਿਕਾਰ ਮਨ ਕਾ, ਮਨ ਦੇ ਜਿਹੜੇ ਵਿਕਾਰ ਹਨ ਉਹ ਨਿਕਲ ਜਾਂਦੇ ਹਨ ਮਨ ਦੇ ਵਿੱਚੋਂ। ਕਲ ਮਲਾ ਦੁੱਖ ਜਾਰੇ, ਮਹਾਰਾਜ ਜੀ ਕਹਿੰਦੇ ਕਲਪਨਾ ਜਿਹੜੀ ਹੈ, ਦੁੱਖ ਹੈ, ਉਹ ਜਾਰੇ ਖਤਮ ਹੋ ਜਾਂਦਾ ਹੈ। ਬਿਨਵੰਤ ਨਾਨਕ ਸਦਾ ਜਾਗੈ, ਹਰ ਦਾਸ ਸੰਤ ਪਿਆਰੇ। ਇਹ ਮਹਾਰਾਜ ਜੀ ਅਖੀਰਲੀ ਪੰਕਤੀ ਵਿੱਚ ਕਹਿੰਦੇ ਮੇਰੀ ਇਹੀ ਅਰਦਾਸ ਹੈ, ਬਿਨਵੰਤ ਨਾਨਕ। ਮਹਾਰਾਜ ਜੀ ਕਹਿੰਦੇ ਨਾਨਕ ਇਹ ਅਰਦਾਸ ਕਰਦਾ ਹੈ, ਸਦਾ ਜਾਗੇ ਹਰ ਦਾਸ ਸੰਤ ਪਿਆਰੇ। ਮਹਾਰਾਜ ਜੀ ਕਹਿੰਦੇ ਸਾਡੀ ਤਾਂ ਇਹੀ ਅਰਦਾਸ ਹੈ ਕਿ ਸਦਾ ਹੀ ਜਾਗਦੇ ਰਹੀਏ, ਸੁਚੇਤ ਰਹੀਏ, ਉਹਦੇ ਚਰਨ ਕਮਲਾਂ ਨਾਲ ਪ੍ਰੇਮ ਪੈ ਜਾਵੇ, ਉਹਦੇ ਚਰਨ ਕਮਲਾਂ ਹਿਰਦੇ ਵਿੱਚ ਵਸ ਜਾਣ। ਮੇਰੀ ਸੇਜੜੀਏ ਅਡੰਬਰ ਬਣਿਆ। ਅਗਲਾ ਪਦ, ਦੂਜਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ। ਤੇ ਜਦੋਂ ਸੁਚੇਤ ਹੋ ਗਏ, ਜਾਗ ਗਏ, ਉਹਨ ਬੇਨਤੀ ਸੁਣ ਲਈ, ਤੇ ਮਹਾਰਾਜ ਜੀ ਅੱਗੇ ਦੱਸਦੇ ਹਨ, ਮੇਰੀ ਸੇਜੜੀਏ ਅਡੰਬਰ ਬਣਿਆ, ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ। ਤੇ ਜਦੋਂ ਘਰ ਸੇਜ ਵਿਛਾ ਲੈਂਦੀ ਨਾ ਕੋਈ ਇਸਤਰੀ, ਤੇ ਮਹਾਰਾਜ ਜੀ ਇੱਥੇ ਉਧਾਰ ਲੈਂਦੇ ਨੇ ਇਸਤਰੀ ਦੀ। ਕਹਿੰਦੇ ਉਹ ਪਤੀ ਦੀ ਖੁਸ਼ੀ ਦੇ ਵਿੱਚ ਸੇਜ ਵਿਛਾਉਂਦੀ ਹੈ, ਸੁੰਦਰ ਸੇਜ ਕੀ ਪਤੀ ਨੇ ਆਉਣਾ ਬੈਠੇਗਾ, ਪਤੀ ਬੈਠਣਗੇ। ਇਸੇ ਤਰ੍ਹਾਂ ਹੀ ਗੁਰਮੁਖ ਜਨ ਫਿਰ ਸ਼ੁਭ ਗੁਣਾਂ ਦੀ ਸੇਜ ਵਿਛਾਉਂਦੇ ਹਨ। ਮੇਰੀ ਸੇਜੜੀਏ ਅਡੰਬਰ ਬਣਿਆ। ਤੇ ਮਹਾਰਾਜ ਜੀ ਕਹਿੰਦੇ ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ। ਜਦੋਂ ਮਨ ਨੇ ਗਵਾਹੀ ਭਰੀ ਨਾ ਕਿ ਪਰਮੇਸ਼ਰ ਜਿਹੜਾ ਹੈ ਉਹ ਸਤਿਗੁਰੂ ਜੀ ਆਉਣਗੇ, ਇਹ ਮਨ ਦੇ ਵਿੱਚ ਵਾਸ ਕਰਨਗੇ, ਉਹ ਮਨ ਜਿਹੜਾ ਫਿਰ ਖੁਸ਼ੀ ਖੇੜੇ ਵਿੱਚ ਆ ਗਿਆ। ਮਹਾਰਾਜ ਜੀ ਕਹਿੰਦੇ ਉਹ ਜਿਸ ਤਰ੍ਹਾਂ ਇੱਕ ਸੰਸਾਰੀ ਇਸਤਰੀ ਸੇਜ ਵਿਛਾਉਂਦੀ ਹੈ, ਇਸ ਤਰ੍ਹਾਂ ਮਹਾਰਾਜ ਜੀ ਕਹਿੰਦੇ ਉਹ ਸੇਜ ਵਿਛਾਉਂਦੇ ਨੇ ਗੁਰਮੁਖ ਜਨ, ਮਨ ਦੇ ਉੱਤੇ ਸ਼ੁਭ ਗੁਣਾਂ ਦੀ ਸੇਜ ਵਿਛਾ ਛੱਡਦੇ ਹਨ। ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ। ਮਹਾਰਾਜ ਜੀ ਕਹਿੰਦੇ ਫਿਰ ਮਨ ਦੇ ਵਿੱਚ ਆਨੰਦ ਖੇੜਾ ਬਣਦਾ, ਮਨ ਚਾਅ ਦੇ ਵਿੱਚ ਹੁੰਦਾ, ਮਨ ਪੱਖੋਂ ਗੁਰਮੁਖਾਂ ਦੇ ਹਿਰਦੇ ਵਿੱਚ ਉਤਸ਼ਾਹ ਪੈਦਾ ਹੁੰਦਾ ਉਹਨੂੰ ਮਿਲਣ ਦਾ, ਉਤਸ਼ਾਹ ਪੈਦਾ, ਉਛਲ ਪੈਦਾ ਹੁੰਦੀ ਹੈ। ਪ੍ਰਭ ਮਿਲੇ ਸੁਆਮੀ ਸੁਖ ਅਗਾਮੀ ਚਾਵ ਮੰਗਲ ਰਸ ਭਰੇ। ਤੇ ਮਹਾਰਾਜ ਜੀ ਕਹਿੰਦੇ ਜਦੋਂ ਮਿਲ ਪੈਂਦਾ ਨਾ ਪਿਆਰਾ ਪ੍ਰੀਤਮ ਪ੍ਰਭ ਮਿਲੇ ਸੁਆਮੀ ਸੁਖ ਅਗਾਮੀ, ਤੇ ਮਹਾਰਾਜ ਜੀ ਕਹਿੰਦੇ ਸੁੱਖ ਹੀ ਸੁੱਖ, ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ। ਅੰਦਰ ਮਨ ਦੇ ਵਿੱਚ ਮੰਗਲ ਖਿੜ ਜਾਂਦੇ ਹਨ, ਮੰਗਲ ਗਾਉਂਦਾ ਮਨ ਰਸ ਦੇ ਨਾਲ ਭਰ ਜਾਂਦਾ। ਮਹਾਰਾਜ ਜੀ ਕਹਿੰਦੇ ਉਹਦੇ ਆਉਣ ਕਰਕੇ ਉਹਦਾ ਹਿਰਦੇ ਵਿੱਚ ਜਦੋਂ ਪ੍ਰਕਾਸ਼ ਹੁੰਦਾ ਕਿਸੇ ਗੁਰਮੁਖ ਦੇ, ਤੇ ਮਹਾਰਾਜ ਜੀ ਕਹਿੰਦੇ ਫਿਰ ਮਨ ਚਾਅ ਦੇ ਵਿੱਚ ਹੁੰਦਾ, ਮੰਗਲ ਗਾਉਂਦਾ ਮਨ, ਹਿਰਦਾ ਮੰਗਲ ਗਾਉਂਦਾ, ਰਸ ਦੇ ਨਾਲ ਭਰ ਜਾਂਦਾ, ਬ੍ਰਹਮ ਰਸ ਦੀ ਪ੍ਰਾਪਤੀ ਹੁੰਦੀ ਹੈ। ਅੰਗ ਸੰਗ ਲਾਗੈ ਦੂਖ ਭਾਗੈ, ਪ੍ਰਾਨ ਮਨ ਤਨ ਸਭ ਹਰੇ। ਤੇ ਮਹਾਰਾਜ ਜੀ ਕਹਿੰਦੇ ਫਿਰ ਪ੍ਰਾਣ ਹਰੇ ਭਰੇ ਹੋ ਜਾਂਦੇ ਹਨ, ਮਨ ਤਨ ਹਰਿਆ ਭਰਿਆ ਹੋ ਜਾਂਦਾ। ਮੌਲੀ ਧਰਤੀ ਮੌਲਿਆ ਆਕਾਸ਼, ਇਹ ਮਨ ਤਨ ਮੌਲਿਆ, ਇਹ ਮਨ ਵੀ ਅਤੇ ਤਨ ਮੌਲਿਆ ਜਾਂਦਾ। ਅੰਗ ਸੰਗ ਲਾਗੇ, ਜਦੋਂ ਉਹ ਅੰਗ ਸੰਗ ਜਾਪਦਾ ਨਾ ਵੀ ਨਾਲ ਬੈਠਾ ਮੇਰੇ, ਮੇਰੇ ਅੰਦਰ ਬੈਠਾ, ਤੇ ਮਹਾਰਾਜ ਜੀ ਕਹਿੰਦੇ ਫਿਰ ਦੁੱਖ ਭੱਜ ਜਾਂਦੇ ਨੇ, ਨੱਠ ਜਾਂਦੇ ਹਨ। ਅੰਗ ਸੰਗ ਲਾਗੇ ਦੁੱਖ ਭਾਗੈ, ਪ੍ਰਾਨ ਮਨ ਤਨ ਸਭ ਹਰੇ। ਪ੍ਰਾਨ ਤੇ ਮਨ ਤਨ ਹਰਿਆ ਭਰਿਆ ਹੋ ਜਾਂਦਾ, ਮੋਲਿਆ ਜਾਂਦਾ। ਜਿਵੇਂ ਇੱਕ ਮੀਂਹ ਪੈਣ ਦੇ ਨਾਲ, ਵਰਖਾ ਰੁੱਤ ਦੇ ਨਾਲ ਬਨਸਪਤੀ ਹਰੀ ਭਰੀ ਹੋ ਜਾਂਦੀ ਹੈ, ਸਾਵਣ ਆਉਂਦਾ ਬਨਸਪਤੀ ਖਿੜਦੀ ਹੈ। ਇਸੇ ਤਰ੍ਹਾਂ ਉਹਦਾ ਮੂਰਮੁਖਾਂ ਦਾ ਗੁਰੂ ਨੂੰ ਮਿਲ ਕੇ ਮਨ ਤਨ ਹਰਿਆ ਭਰਿਆ ਹੋ ਜਾਂਦਾ, ਮਨ ਤਨ ਸਭ ਹਰੇ, ਹਰਿਆ ਭਰਿਆ ਜਾਪਦਾ, ਖੇੜੇ ਵਿੱਚ ਆ ਜਾਂਦਾ। ਮਨ ਇੱਛ ਪਾਈ ਰੱਬ ਧਿਆਈ, ਸੰਜੋਗ ਸਾਹਾ ਸੁਭ ਗਣ ਬਣਿਆ। ਮਹਾਰਾਜ ਜੀ ਕਹਿੰਦੇ ਫਿਰ ਸਾਹਾ ਸੰਜੋਗ ਸਾਹ ਉਹ ਆਪ ਹੀ ਬਣਾ ਦਿੰਦਾ। ਜਦੋਂ ਮਨ ਦੇ ਵਿੱਚ ਚਾਅ ਪੈਦਾ ਹੁੰਦਾ ਨਾ, ਮਨ ਇੱਛ ਪਾਈ ਪ੍ਰਭ ਧਿਆਈ, ਜਦੋਂ ਵਾਰ-ਵਾਰ ਮਨ ਉਹਨੂੰ ਯਾਦ ਕਰਦਾ, ਧਿਆਉਂਦਾ, ਚੇਤੇ ਕਰਦਾ, ਤੇ ਉਹ ਮਿਲਣ ਦਾ ਸੰਜੋਗ ਬਣਾਉਂਦਾ। ਮਹਾਰਾਜ ਜੀ ਆਪ ਹੀ ਮੇਲ ਕਰਾ ਦਿੰਦਾ ਸਤਿਗੁਰੂ ਜੀ। ਸੰਜੋਗ ਸਾਹਾ ਸ਼ੁਭ ਗਣਿਆ, ਉਹ ਸ਼ੁਭ ਸੰਜੋਗ ਸ਼ੁਭ ਸਾਹ ਆਪ ਹੀ ਬਣਾ ਦਿੰਦਾ, ਆਪ ਹੀ ਗੁਰਮੁਖਾਂ ਨੂੰ ਆਪਣੇ ਵਿੱਚ ਮੇਲ ਲੈਂਦਾ, ਆਪ ਹੀ ਉਹ ਕਿਰਪਾ ਧਰ ਕੇ ਸੰਜੋਗ ਬਣਾ ਦਿੰਦਾ। ਬਿਨਵੰਤ ਨਾਨਕ ਮਿਲੇ ਸ੍ਰੀ ਧਾਰ, ਸਗਲ ਆਨੰਦ ਰਸ ਬਣਿਆ। ਇੱਥੇ ਦੂਜਾ ਪਦ ਸੰਪੂਰਨ ਹੁੰਦਾ। ਫਿਰ ਮਹਾਰਾਜ ਜੀ ਬੇਨਤੀ ਕਰਦੇ ਹਨ, ਬਿਨਵੰਤ ਨਾਨਕ, ਮਹਾਰਾਜ ਜੀ ਕਹਿੰਦੇ ਮੈਂ ਬੇਨਤੀ ਕਰਦਾ ਮੇਰੇ ਸ੍ਰੀ ਧਾਰ, ਸ੍ਰੀ ਧਾਰ ਜੀ ਸਗਲ ਆਨੰਦ ਰਸ ਬਣਿਆ। ਜਦੋਂ ਮਹਾਰਾਜ ਜੀ ਕਹਿੰਦੇ ਉਹ ਕਿਰਪਾ ਕਰ ਦੇਵੇ, ਬੇਨਤੀ ਪ੍ਰਵਾਨ ਕਰ ਲਵੇ, ਸਗਲ ਸਦਾ ਵਾਸਤੇ ਮਹਾਰਾਜ ਜੀ ਕਹਿੰਦੇ ਆਨੰਦ ਰਸ ਬਣ ਜਾਂਦਾ ਹੈ। ਹਿਰਦੇ ਵਿੱਚ ਬ੍ਰਹਮ ਰਸ ਦੀ ਪ੍ਰਾਪਤੀ ਹੋ ਜਾਂਦੀ ਹੈ ਜਦੋਂ ਉਹ ਅਕਾਲ ਪੁਰਖ ਕਿਰਪਾ ਧਾਰ ਦੇਣ, ਕਿਰਪਾ ਕਰ ਦੇਣ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਇੱਥੇ ਦੋ ਬੰਦ ਇਸ ਸ਼ਬਦ ਦੇ ਸੰਪੂਰਨ ਹੁੰਦੇ ਹਨ। ਸਤਿਗੁਰੂ ਜੀ ਮਿਹਰ ਕਰਨ, ਚੜ੍ਹਦੀ ਕਲਾ ਬਖਸ਼ਣ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਭੁੱਲਾਂ ਗਲਤੀਆਂ ਦੀ ਮਾਫੀ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।